ਜੇ ਕੋਈ ਇਨਸਾਨ ਸਾਰੀ ਦੁਨੀਆ ਦੇ ਡਾਕਟਰਾਂ ਕੋਲ ਜਾ ਕੇ ਥੱਕ ਚੁੱਕਿਆ ਤੇ ਕਿਤੋਂ ਵੀ ਰੋਗ ਦੂਰ ਨਹੀਂ ਹੋ ਰਿਹਾ, ਤਾਂ ਭਰੋਸਾ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਵੇ, ਉਥੋਂ ਅੰਮ੍ਰਿਤ ਸਰੋਵਰ ਦਾ ਜਲ ਲੈ ਕੇ ਆਉਣਾ, ਘਰ ਦੇ ਵਿੱਚ ਪਾਠ ਕਰਨ ਲੱਗਿਆ ਦੁੱਖ ਭੰਜਨੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਤੇ ਕੋਲੇ ਉਹ ਅੰਮ੍ਰਿਤ ਰੱਖਣਾ, ਉਸ ਅੰਮ੍ਰਿਤ ਦੇ ਨਾਲ ਹੀ ਦਵਾਈ ਬੂਟੀ ਛਕਣੀ ਆ। ਇਸ਼ਨਾਨ ਕਰਨ ਲੱਗਿਆ ਘਰ ਦੇ ਪਾਣੀ ਵਿੱਚ ਅੰਮ੍ਰਿਤ ਸਰੋਵਰ ਦਾ ਜਲ ਮਿਲਾ ਲੈਣਾ, ਭਰੋਸੇ ਦੇ ਨਾਲ ਉਹ ਇਸ਼ਨਾਨ ਪਾਣੀ ਕਰਨਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਤੇ ਭਰੋਸਾ ਰੱਖਣਾ, ਕਿਉਂਕਿ ਦੁਨੀਆ ਦੇ ਸਾਰੇ ਡਾਕਟਰਾਂ ਤੋਂ ਵੱਡਾ ਡਾਕਟਰ ਗੁਰੂ ਰਾਮਦਾਸ ਮਹਾਰਾਜ ਜੀ ਆ। ਜਦੋਂ ਕਰਮਾਂ ਦੇ ਰੋਗ ਲੱਗ ਜਾਣ ਤੇ ਉਹ ਕਿਤੋਂ ਵੀ ਠੀਕ ਨਾ ਹੋਣ, ਫਿਰ ਮਹਾਰਾਜ ਸਾਹਿਬ ਜੀ ਦੇ ਦਰ ਤੇ ਜਾ ਕੇ ਢਹਿ ਪੈਣਾ। ਮਹਾਰਾਜ ਸਾਹਿਬ ਜੀ ਬਖਸ਼ ਲੈਂਦੇ ਨੇ, ਉਹ ਬਖਸ਼ਣਹਾਰਾ, ਉਹਨੂੰ ਬਖਸ਼ਣਹਾਰਾ ਹੀ ਤਾਂ ਕਹਿੰਦੇ ਨੇ। ਬਸ ਉਸ ਡਾਕਟਰ ਕੋਲੇ ਜਾਣਾ ਤੇ ਸਾਰੇ ਦੁੱਖ ਮਹਾਰਾਜ ਸਾਹਿਬ ਨੇ ਦੂਰ ਕਰ ਦੇਣੇ ਆ।